ਵੀਡੀਓ ਦੇਖ ਰਹੇ ਛੋਟੇ ਵੱਡੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੁਝ ਵੀਡੀਓ ਉੱਤੇ ਕਮੈਂਟ ਆਏ ਹੋਏ ਸੀਗੇ, ਉਹਨਾਂ ਦਾ ਜਵਾਬ ਦੇਣ ਵਾਸਤੇ ਵੀਡੀਓ ਬਣਾ ਰਿਹਾ। ਇੱਕ ਗੁਰਪ੍ਰੀਤ ਵੀਰ ਆ, ਉਹ ਕਹਿ ਰਿਹਾ ਸੀਗਾ, ਤੁਹਾਡੀ ਕੰਪਨੀ ਦਾ ਨਾਮ ਦੱਸੋ ਜਿਸ ਵਿੱਚ ਜੌਬ ਕਰਦੇ ਹੋ। ਇਸ ਦਾ ਨਾਮ ਆ ਕੌਨਗੁੱਡ ਰੋਡ ਟਰਾਂਸਪੋਰਟ, DIC ਦੇ ਵਿੱਚ ਆ, ਦੁਬਈ ਇੰਡਸਟਰੀਅਲ ਸਿਟੀ ਦੇ ਵਿੱਚ। ਦੂਸਰਾ ਵੀਰ ਆ ਸ਼ਮਸ਼ੇਰ ਸਿੰਘ, ਕੋਈ ਤੁਹਾਡੀ ਨਿਗਾਹ ਵਿੱਚ ਵਧੀਆ ਕੰਪਨੀ ਹੋਵੇ ਤਾਂ ਦੱਸਣਾ, ਇਹਨਾਂ ਦਾ ਇਹ ਸਵਾਲ ਸੀਗਾ। ਵੀਰ ਜੀ, ਜਿਸ ਕੰਪਨੀ ਵਿੱਚ ਵੀ ਤੁਸੀਂ ਜੌਬ ਕਰ ਰਹੇ ਹੋ, ਤੁਹਾਡੀ ਬੇਸਿਕ ਤੇ ਟ੍ਰਿਪ ਅਲਾਊਂਸ ਪਾ ਕੇ ਜੇ ਤੁਹਾਨੂੰ 4000 ਤੱਕ ਆ ਰਹੀ ਹੈ ਸੈਲਰੀ ਤਾਂ ਵਧੀਆ ਕੰਪਨੀ ਆ। ਜੇ ਉਹ ਕੰਪਨੀ ਮਹੀਨੇ ਦੇ ਪਹਿਲੇ ਹਫ਼ਤੇ ਵਿੱਚ ਤੁਹਾਨੂੰ ਸੈਲਰੀ ਦੇ ਰਹੀ ਆ ਤਾਂ ਵਧੀਆ ਕੰਪਨੀ ਆ। ਜੇ ਉਹ ਤੁਹਾਡੀ ਗੱਡੀ ਦੀ ਮੇਨਟੇਨੈਂਸ ਟਾਈਮ ਟੂ ਟਾਈਮ ਕਰ ਰਹੀ ਆ ਤਾਂ ਵਧੀਆ ਕੰਪਨੀ ਆ। ਬਾਕੀ ਕੈਂਸਲ ਹੋਣ ਤੋਂ ਪਹਿਲਾਂ 2 ਮਹੀਨੇ ਜ਼ਰੂਰ ਟਰਾਈ ਕਰੋ, ਕੋਈ ਨਾ ਕੋਈ ਕੰਪਨੀ ਤੁਹਾਨੂੰ ਆਫਰ ਲੈਟਰ ਜ਼ਰੂਰ ਦੇ ਦੇਵੇਗੀ, ਉਸ ਤੋਂ ਵਧੀਆ ਜ਼ਰੂਰ ਮਿਲ ਜਾਵੇਗੀ। ਪਰ ਜੇ ਇਹ ਪਹਿਲੀਆਂ ਮੇਰੀਆਂ ਕਹੀਆਂ ਗੱਲਾਂ ਉਸ ਕੰਪਨੀ ਵਿੱਚ ਪੂਰੀਆਂ ਆ ਤਾਂ ਉਹ ਕੰਪਨੀ ਸਭ ਤੋਂ ਵਧੀਆ ਮੰਨੀ ਜਾਊਗੀ। ਕਈ ਕੰਪਨੀਆਂ 4-4, 5-5 ਮਹੀਨੇ ਦੀ ਸੈਲਰੀ ਥੱਲੇ ਰੱਖ ਲੈਂਦੀਆਂ ਆ। ਜੇ 200, 400 ਉਸ ਵਿੱਚ ਵੱਧ ਵੀ ਆ ਜਾਂਦਾ ਆ, ਵੱਧ ਆਇਆ ਪੈਸੇ ਦਾ ਕੋਈ ਫਾਇਦਾ ਨਹੀਂਗਾ। ਮੁੜ ਕੇ ਤਰਲੇ ਮਿੰਨਤਾਂ ਕਰ ਕਰ ਤੁਹਾਨੂੰ ਪੈਸੇ ਲੈਣੇ ਪੈਂਦੇ ਆ, ਉਹ ਕੋਈ ਫਾਇਦਾ ਨਹੀਂਗਾ ਤੁਹਾਨੂੰ ਕੰਪਨੀ ਚੇਂਜ ਕਰਨ ਦਾ। ਇੱਕ ਵੀਰ ਆ ਰਾਜਵੀਰ ਢਿੱਲੋਂ, ਇੱਕ ਸੁੱਖੀ 8111 ਉਹਨਾਂ ਦੀ ਆਈਡੀ ਦਾ ਆ। ਇਹਨਾਂ ਨੇ ਸਵਾਲ ਪੁੱਛਿਆ ਸੀ, ਜਿਸ ਕੰਪਨੀ ਵਿੱਚ ਤੁਸੀਂ ਡਰਾਈਵਰ ਦੀ ਜੌਬ ਕਰ ਰਹੇ ਹੋ, ਉੱਥੇ ਡਰਾਈਵਰ ਦੀ ਵੈਕੈਂਸੀ ਅਵੇਲੇਬਲ ਹੈ ਜਾਂ ਨਵੇਂ ਡਰਾਈਵਰ ਰੱਖੇ ਜਾਂਦੇ ਆ? ਵੀਰ ਜੀ, ਹਜੇ ਇਸ ਕੰਪਨੀ ਵਿੱਚ ਡਰਾਈਵਰ ਦੀ ਵੈਕੈਂਸੀ ਅਵੇਲੇਬਲ ਨਹੀਂ। ਜਦੋਂ ਵੀ ਕੰਪਨੀ ਨੂੰ ਡਰਾਈਵਰਾਂ ਦੀ ਲੋੜ ਹੋਈ, ਮੈਂ ਵੀਡੀਓ ਜ਼ਰੂਰ ਅਪਲੋਡ ਕਰ ਦਿਆਂਗਾ। ਪਰ ਇੱਕ ਜ਼ਰੂਰ ਮੈਂ ਰਿਕਵੈਸਟ ਕਰਨੀ ਚਾਹੁੰਦਾ, ਤੁਸੀਂ ਕਿਸੇ ਵੀ ਕੰਪਨੀ ਵਿੱਚ ਵੀਜ਼ਾ ਪੂਰਾ ਕਰ ਰਹੇ ਹੋ ਜਾਂ ਵੀਜ਼ਾ ਪੂਰਾ ਕਰਨ ਤੋਂ ਪਹਿਲਾਂ ਕੈਂਸਲ ਹੋ ਰਹੇ ਹੋ, ਤਾਂ ਕਦੇ ਵੀ ਲੜਾਈ ਝਗੜਾ ਕਰਕੇ ਕੈਂਸਲ ਨਾ ਹੋਇਓ, ਕਿਉਂਕਿ ਜਿਸ ਕੰਪਨੀ ਵਿੱਚ ਮੈਂ ਜੌਬ ਕਰ ਰਿਹਾ, ਇਸ ਕੰਪਨੀ ਦਾ ਮਾਲਕ, ਮੈਨੇਜਮੈਂਟ ਡਿਪਾਰਟਮੈਂਟ ਇਹ ਜ਼ਰੂਰ ਪੁਰਾਣੀ ਕੰਪਨੀ ਚੋਂ ਚੈੱਕ ਕਰਦਾ ਡਰਾਈਵਰ ਰੱਖਣ ਲੱਗੇ ਵੀ ਇਸ ਨੇ ਕੋਈ ਦਾਰੂ ਪੀ ਕੇ ਜਾਂ ਉਸ ਤਰ੍ਹਾਂ ਲੜਾਈ ਝਗੜਾ ਤਾਂ ਨਹੀਂ ਕੀਤਾ ਕੰਪਨੀ ਚੋਂ ਕੈਂਸਲ ਹੋਣ ਲਈ। ਇਸ ਕਰਕੇ ਆਪਾਂ ਲੜਾਈ ਝਗੜਾ ਕੀਤੋਂ ਬਗੈਰ ਹੀ ਜਿਸ ਕੰਪਨੀ ਵਿੱਚ ਵੀ ਜਾਣਾ ਤਾਂ ਪਿਆਰ ਨਾਲ ਹੀ ਕੈਂਸਲ ਹੋ ਕੇ ਜਾਣਾ। ਬਾਕੀ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਆ, ਤੁਹਾਨੂੰ ਸਾਰਿਆਂ ਨੂੰ ਵਧੀਆ ਤੋਂ ਵਧੀਆ ਕੰਪਨੀਆਂ ਮਿਲਣ, ਤੁਹਾਡੀ ਲਾਈਫ ਇੱਕ ਵਧੀਆ ਸਕਸੈਸਫੁਲ ਹੋਵੇ। ਵੀਡੀਓ ਦੇਖ ਰਹੇ ਸਭ ਛੋਟੇ ਵੱਡੇ ਭਰਾਵਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰੱਖਣ, ਆਬਾਦ ਰੱਖਣ।